ਹਾਂਜੀ ਦੋਸਤੋ, ਅੱਜ ਨਾ ਆਪਾਂ ਤੁਹਾਡੇ ਨਾਲ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਇਹ ਕਹਾਣੀ ਉਹਨਾਂ ਵਾਸਤੇ ਬਹੁਤ ਕੰਮ ਦੀ ਹੈ ਜਿਹੜੇ ਜਣੇ ਖਣੇ ਨੂੰ ਰੱਬ ਮੰਨ ਲੈਂਦੇ ਆ। ਚਾਹੇ ਕੋਈ ਬਾਬਾ ਹੋਵੇ, ਲੀਡਰ ਹੋਵੇ, ਜਿਹਨੇ ਚਾਰ ਗੱਲਾਂ ਸੁਣਾਤੀਆਂ ਚੰਗੀਆਂ ਤਾਂ ਕਹਿੰਦਾ ਵੀ ਇਹ ਤਾਂ ਸਾਡੇ ਵਾਸਤੇ ਰੱਬ ਆ। ਉਹਨਾਂ ਵਾਸਤੇ ਇਹ ਕਹਾਣੀ ਬਹੁਤ ਕੰਮ ਦੀ ਹੈ। ਚਲੋ ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਨਾ ਜੰਗਲ ਦੇ ਵਿੱਚ ਬਹੁਤ ਸਾਰੇ ਪੰਛੀ ਰਹਿੰਦੇ ਹੁੰਦੇ ਆ ਅਤੇ ਉੱਥੇ ਹੀ ਨਾ ਉੱਲੂ ਸਾਰੇ ਹੀ ਰਹਿੰਦੇ ਹੁੰਦੇ ਆ ਅਤੇ ਉੱਥੇ ਨਾ ਇੱਕ ਰਾਤ ਨੂੰ ਤਿੱਤਰ ਤੁਰੇ ਫਿਰਦੇ ਹੁੰਦੇ ਆ ਦਰੱਖਤ ਥੱਲੇ। ਉਹ ਉੱਲੂ ਉਹਨਾਂ ਨੂੰ ਕਹਿੰਦਾ ਕਹਿੰਦਾ ਚਲੋ ਇਹ ਰਾਤ ਨੂੰ ਟਿਕਿਆ ਨਹੀਂ ਜਾਂਦਾ, ਕੀ ਕਰਦੇ ਆ? ਉਹ ਗੋਲਦੇ ਨਹੀਂ, ਉਹ ਕਹਿੰਦੇ ਵੈਸੇ ਹੀ ਕਿਸੇ ਨੂੰ ਖੜਕਾ ਸੁਣਿਆ ਹੋਣਾ ਪੰਛੀ ਨੇ ਕਹਿ ਦੇਣਾ। ਫਿਰ ਉੱਲੂ ਨਾਮ ਲੈ ਕੇ ਕਹਿੰਦਾ ਕਹਿੰਦਾ ਚਲੋ ਇਹ ਤਿੱਤਰੋ, ਇੱਥੇ ਹੀ ਕਰਦੇ ਆ। ਉਹ ਦੇਖਦੇ ਆ ਉੱਪਰ ਉੱਲੂ ਬੈਠਾ ਹੁੰਦਾ। ਉਹਨਾਂ ਨੂੰ ਲੱਗਦਾ ਵੀ ਇਹ ਤਾਂ ਵਾਕਈ ਬਹੁਤ ਆ ਨਾ, ਇਹਦੇ 'ਚ ਕਾਬਲੀਅਤ ਆ, ਜਿਹਨੂੰ ਰਾਤ ਨੂੰ ਵੀ ਪੂਰਾ ਦੀਂਹਦਾ, ਸਾਨੂੰ ਪਛਾਣ ਲਿਆ। ਉਹ ਉਦੋਂ ਚਲੇ ਜਾਂਦੇ ਆ ਅਤੇ ਸਾਰੇ ਪੰਛੀਆਂ 'ਚ ਗੱਲ ਕਰਦੇ ਆ ਵੀ ਉੱਲੂ ਨੂੰ ਬਹੁਤ ਜ਼ਿਆਦਾ ਦੀਂਹਦਾ ਹੈ ਨਾ, ਵੀ ਉਹ ਤਾਂ ਰਾਤ ਨੂੰ ਵੀ ਪਛਾਣ ਸਕਦਾ, ਕਾਬਲੀਅਤ ਬਹੁਤ ਆ। ਉਹ ਸਾਰੇ ਫੈਸਲਾ ਕਰਦੇ ਵੀ ਆਪਾਂ ਨਾ ਉੱਲੂ ਨੂੰ ਰੱਬ ਮਨਾ ਮੰਨ ਲੈਂਦੇ, ਉੱਲੂ ਨੂੰ ਵੀ ਆਪਾਂ ਰਾਜਾ ਬਣਾਉਣਾ, ਰੱਬ ਹੀ ਮੰਨ ਲੈਂਦੇ ਆ। ਅਤੇ ਉਹ ਸਾਰੇ ਵਿਚਾਰ ਕਰਦੇ ਆ ਅਤੇ ਉੱਲੂ ਨੂੰ ਸੱਦ ਲੈਂਦੇ ਆ, ਇੱਕ ਮੀਟਿੰਗ ਸੱਦਦੇ ਆ ਜਿੱਥੇ ਉੱਲੂ ਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਰਾਜਾ ਚੁਣਨਾ। ਉੱਲੂ ਚਲੋ ਦਿਨੇ ਵਧੀਆ ਓਨਾ ਤਾਂ ਨਹੀਂ ਜਾ ਸਕਦਾ ਹੁੰਦਾ, ਪਰ ਫਿਰ ਵੀ ਜਿੰਨਾ ਕੁ ਆਪਦਾ ਤੁਰਦਾ ਹੁੰਦਾ ਉਸ ਹਿਸਾਬ ਨਾਲ ਮੀਟਿੰਗ 'ਚ ਜਾ ਵੜਦਾ। ਅਤੇ ਉਹ ਕਹਿੰਦੇ ਵੀ ਤੈਨੂੰ ਰਾਜਾ ਬਣਾ ਲਿਆ। ਉਹ ਕਹਿੰਦਾ ਠੀਕ ਆ। ਜਿੰਨੇ ਪੰਛੀ ਨਾਲ ਹੁੰਦੇ ਆ ਉਹ ਕਹਿੰਦੇ ਵੀ ਚਲੋ ਹੁਣ ਆਪਾਂ ਚੱਲਦੇ ਹਾਂ, ਸਾਰੇ ਜੰਗਲ 'ਚ ਗੇੜਾ ਕੱਢਦੇ ਹਾਂ, ਨਾਲੇ ਸਾਰਿਆਂ ਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਰਾਜਾ ਬਣਾ ਲਿਆ। ਉਹ ਤੁਰੇ ਜਾਂਦੇ ਹੁੰਦੇ ਆ ਜੰਗਲ 'ਚ ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਹੈ ਨਾ। ਅਤੇ ਉਹ ਉਹ ਜਦੋਂ ਰੋਡ 'ਤੇ ਚੜ੍ਹਦੇ ਆ, ਉੱਥੇ ਕੋਈ ਰਾਹ ਹੁੰਦਾ, ਉੱਥੇ ਉੱਲੂ ਕੀ ਕਰਦਾ, ਉੱਲੂ ਤੁਰਿਆ ਜਾਂਦਾ। ਉੱਲੂ ਨੂੰ ਤਾਂ ਦੀਂਹਦਾ ਹੀ ਨਹੀਂ ਹੁੰਦਾ ਇੰਨਾ ਵੀ ਅੱਗੇ ਰੋਡ ਆ, ਇੱਥੇ ਵਹੀਕਲ ਆ ਰਹੇ ਆ। ਅਤੇ ਉਹ ਦੂਜੇ ਪੰਛੀ ਤਾਂ ਤੁਰੇ ਜਾਂਦੇ ਆ ਵੀ ਜਦੋਂ ਰਾਜਾ ਤੁਰਿਆ ਜਾਂਦਾ ਆਪਾਂ ਪਾਸੇ ਤੁਰਾਂਗੇ ਤਾਂ ਰਾਜੇ ਨੂੰ ਵੀ ਨਹੀਂ ਚੰਗਾ ਲੱਗਣਾ ਅਤੇ ਨਾਲੇ ਰਾਜਾ ਜੋ ਵੀ ਜਾਂਦਾ ਕਰਦਾ ਸਹੀ ਕਰਦਾ। ਉੱਥੇ ਕੀ ਆਉਂਦੇ ਆ ਵੀ ਤੇਜ਼ ਰਫ਼ਤਾਰ ਕੋਈ ਚੀਜ਼ ਆਉਂਦੀ ਆ, ਅੱਧੇ ਕੁ ਪੰਛੀ ਦਰੜੇ ਜਾਂਦੇ ਆ, ਅੱਧੇ ਕੁ ਪਾਸੇ ਪਾਸੇ ਡਿੱਗ ਪੈਂਦੇ ਆ ਅਤੇ ਵਿੱਚੇ ਉੱਲੂ ਮਾਰਿਆ ਜਾਂਦਾ। ਅਤੇ ਜਦੋਂ ਉੱਲੂ ਮਾਰਿਆ ਜਾਂਦਾ ਅਤੇ ਉਹ ਪੰਛ ਉੱਲੂ ਮਾਰਿਆ ਜਾਂਦਾ, ਪੰਛੀਆਂ ਨੂੰ ਸਾਰਿਆਂ ਨੂੰ ਜਿਹੜੇ ਬਚ ਜਾਂਦੇ ਆ ਉਹਨਾਂ ਨੂੰ ਫੇਰ ਪਤਾ ਲੱਗਦਾ। ਉਹ ਕਹਿੰਦੇ ਵੀ ਉੱਲੂ ਪਾਸੇ ਨਹੀਂ, ਉੱਲੂ ਦੇ ਸੱਟਾਂ ਵੱਜਦੀਆਂ ਨਾ, ਅਤੇ ਉਹ ਕਹਿੰਦੇ ਉੱਲੂ ਨੂੰ ਫੇਰ ਪੁੱਛਦੇ ਤੂੰ ਪਾਸੇ ਨਹੀਂ ਹੋਇਆ? ਉਹ ਕਹਿੰਦਾ ਮੈਨੂੰ ਤਾਂ ਦੀਂਹਦਾ ਹੀ ਨਹੀਂ ਸੀ।